ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ Mann de bol। ਅੱਜ ਆਪਾਂ ਪੜ੍ਹਦੇ ਹਾਂ ਰਾਈਟਰ ਜਸਵੀਰ ਕੌਰ ਧਾਲੀਵਾਲ ਦੀ ਕਹਾਣੀ ਧੀਆਂ ਦੇ ਲੇਖ, ਭਾਗ ਨੌ। ਸ਼ਾਮ ਨੂੰ ਪੰਜ ਵਜੇ ਤੱਕ ਬਰਾਤ ਜਸਵਿੰਦਰ ਦੀ ਡੋਲੀ ਲੈ ਕੇ ਪਿੰਡ ਪਹੁੰਚ ਗਈ। ਰਾਜੋ ਨੇ ਮੂੰਹ ਮਿੱਠਾ ਕਰਾ ਕੇ ਆਪਣੀ ਦਰਾਣੀ ਨੂੰ ਡੋਲੀ ਵਾਲੀ ਕਾਰ ਵਿੱਚੋਂ ਉਤਾਰਿਆ। ਅੱਗੇ ਮੇਨ ਗੇਟ ਤੇ ਦਲਵੀਰ ਦੀਆਂ ਭੈਣਾਂ ਨਵੀਂ ਵਿਆਹੀ ਜੋੜੀ ਦਾ ਰਾਹ ਰੋਕ ਕੇ ਖੜ੍ਹ ਗਈਆਂ। ਦਲਵੀਰ ਨੇ ਭੈਣਾਂ ਨੂੰ ਸ਼ਗਨ ਦਿੱਤਾ ਤੇ ਬਾਅਦ ਵਿੱਚ ਬੀਬੀ ਨੇ ਸੁਭਾਗ ਜੋੜੀ ਤੋਂ ਦੀ ਪਾਣੀ ਵਾਰ ਕੇ ਪੀਤਾ। ਸਾਰੇ ਹੋਰ ਸ਼ਗਨ ਵਿਹਾਰ ਕੀਤੇ ਗਏ। ਜਿੰਦਰ ਨੇ ਛੋਟੇ ਭਰਾ ਦੇ ਵਿਆਹ ਵਿੱਚ ਕੋਈ ਕਮੀ ਨਾ ਰਹਿਣ ਦਿੱਤੀ। ਸਭ ਕੁਝ ਬਹੁਤ ਵਧੀਆ ਹੋ ਗਿਆ। ਅਗਲੇ ਦਿਨ ਬਲਵਿੰਦਰ ਉੱਥੋਂ ਹੀ ਕੰਮ ਤੇ ਚਲਿਆ ਗਿਆ। ਸ਼ਾਮ ਨੂੰ ਉਹ ਮਨਜੀਤ ਤੇ ਬੱਚਿਆਂ ਨੂੰ ਲੈ ਆਇਆ। ਸਮਾਂ ਲੰਘਦਿਆਂ ਕਿਹੜਾ ਦੇਰ ਲੱਗਦੀ ਆ, ਦੇਖਦੇ ਹੀ ਦੇਖਦੇ ਪੰਜ ਸਾਲ ਬੀਤ ਗਏ। ਗੁਰੀ ਤੇ ਖੁਸ਼ੀ ਦੋਵੇਂ ਛੇਵੀਂ ਕਲਾਸ ਵਿੱਚ ਹੋ ਗਈਆਂ। ਰਾਜੋ ਤੇ ਜਿੰਦਰ ਦੀ ਕੁੜੀ ਰਾਜਵੀਰ ਵੀ ਖੁਸ਼ੀ ਹੋਣਾਂ ਦੇ ਸਕੂਲ ਵਿੱਚ ਹੀ ਪੜ੍ਹਦੀ ਸੀ। ਰਾਜੋ ਦੀ ਗੋਦੀ ਇੱਕ ਸਾਲ ਦਾ ਮੁੰਡਾ ਸੀ, ਜਿਸ ਦਾ ਨਾਮ ਬਾਪੂ ਜੀ ਨੇ ਹਰਜੀਤ ਸਿੰਘ ਰੱਖਿਆ। ਦਲਵੀਰ ਤੇ ਜਸਵਿੰਦਰ ਦੇ ਘਰ ਵੀ ਦੋ ਕੁ ਸਾਲ ਦੀ ਲਾਡਲੀ ਧੀ ਸੰਦੀਪ ਖੇਡਦੀ ਸੀ। ਦਲਵੀਰ ਦੀ ਤਰੱਕੀ ਹੋ ਗਈ। ਉਹਨੂੰ ਯੂਨਿਟ ਵਿੱਚ ਕੁਆਟਰ ਮਿਲ ਗਿਆ। ਪਿਛਲੇ ਸਾਲ ਉਹ ਜਸਵਿੰਦਰ ਤੇ ਆਪਣੀ ਧੀ ਨੂੰ ਯੂਨਿਟ ਨਾਲ ਲੈ ਗਿਆ। ਅਗਲੇ ਸਾਲ ਜਨਵਰੀ ਵਿੱਚ ਦਲਵੀਰ ਨੇ ਛੁੱਟੀ ਆਉਣਾ ਸੀ। ਇਸ ਵਾਰ ਰਾਜੋ ਤੇ ਜਿੰਦਰ ਦੇ ਮੁੰਡੇ ਦੀ ਲੋਹੜੀ ਦਾ ਪ੍ਰੋਗਰਾਮ ਸੀ। ਬਲਵਿੰਦਰ ਨੇ ਆਪਣੇ ਘਰ ਉੱਪਰ ਪੌੜੀਆਂ ਕੋਲ ਇੱਕ ਕਮਰਾ ਤੇ ਬਾਥਰੂਮ ਹੋਰ ਛੱਤ ਲਿਆ। ਥੱਲੇ ਵੀ ਹਾਲ ਦੇ ਸੱਜੇ ਪਾਸੇ ਇੱਕ ਕਮਰਾ ਮਹਿਮਾਨਾਂ ਵਾਸਤੇ ਹਾਲ ਦੇ ਅੰਦਰ ਗੇਟ ਖੁੱਲ੍ਹਦਾ ਕਰਕੇ ਬਣਾ ਲਿਆ।
ਬਲਵਿੰਦਰ ਦਾ ਘਰ ਪਹਿਲਾਂ ਨਾਲੋਂ ਵੀ ਵਧੀਆ ਲੱਗਣ ਲੱਗ ਗਿਆ। ਬਲਵਿੰਦਰ ਆਪਣੇ ਬੇਬੇ ਕੋਲ ਹੁਣ ਹਫ਼ਤੇ ਬਾਅਦ ਜਾਣ ਲੱਗ ਗਿਆ। ਹੁਣ ਤਾਂ ਉਹ ਜਦੋਂ ਵੀ ਜਾਂਦਾ, ਬੇਬੇ ਨੂੰ ਸ਼ਹਿਰ ਆਪਣੇ ਨਾਲ ਚੱਲਣ ਨੂੰ ਕਹਿੰਦਾ ਰਹਿੰਦਾ। ਕਿੰਨੀ ਵਾਰ ਉਹਨੇ ਧੱਕੇ ਨਾਲ ਵੀ ਲਿਜਾਣ ਦੀ ਕੋਸ਼ਿਸ਼ ਕੀਤੀ, ਪਰ ਬੇਬੇ ਕਦੇ ਨਾ ਮੰਨਦੀ। ਕਦੇ-ਕਦੇ ਤਾਂ ਗੁੱਸੇ ਵਿੱਚ ਬੋਲਦੀ, ਕਹਿੰਦੀ, "ਬਲਵਿੰਦਰ ਦੇਖ ਅੱਗੇ ਮੈਨੂੰ ਕੁਝ ਨੀ ਦਿਖਦਾ, ਤੂੰ ਦੁਬਾਰਾ ਵਿਆਹ ਕਰਵਾ ਲੈ। ਤੇਰੇ ਮੁੰਡਾ ਹੋਜੂ, ਤੇਰੇ ਪਿਓ ਦਾ ਵੰਸ਼ ਚੱਲਦਾ ਰਹਿਜੂ।" ਬੇਬੇ ਫਿਰ ਕਹਿਣ ਲੱਗੀ, "ਮੈਂ ਕਿਹੜਾ ਕਹਿੰਦੀ ਆਂ ਤੂੰ ਮਨਜੀਤ ਨੂੰ ਛੱਡ ਦੇ, ਬੱਸ ਵਿਆਹ ਨੂੰ ਹਾਂ ਕਰ ਦੇ।" ਬਲਵਿੰਦਰ: "ਬੇਬੇ ਤੂੰ ਕਿਉਂ ਉਹੀ ਗੱਲ ਕਰੀ ਜਾਂਦੀ ਆਂ, ਚਾਹੇ ਮੇਰੇ ਕੋਈ ਔਲਾਦ ਨਾ ਹੁੰਦੀ, ਮੈਂ ਤਾਂ ਵੀ ਕਦੇ ਦੂਜਾ ਵਿਆਹ ਨਹੀਂ ਕਰਾਉਣਾ ਸੀ।" ਬਲਵਿੰਦਰ ਗੁੱਸੇ ਵਿੱਚ ਉੱਠ ਕੇ ਚਲਾ ਗਿਆ। ਉਹਨੇ ਘਰ ਜਾ ਕੇ ਮਨਜੀਤ ਨੂੰ ਵੀ ਕੁਝ ਨਹੀਂ ਦੱਸਿਆ। ਬੇਬੇ ਦੀ ਉਮਰ ਹੁਣ ਸੱਤਰ ਸਾਲ ਦੀ ਹੋਣ ਵਾਲੀ ਸੀ, ਪਰ ਉਹ ਬਦਲੀ ਹਾਲੇ ਵੀ ਨਹੀਂ ਸੀ। ਸੁਭਾਅ ਪਹਿਲਾਂ ਵਰਗਾ ਹੀ ਸੀ। ਬਲਵਿੰਦਰ ਜਦੋਂ ਪਿੰਡ ਜਾਂਦਾ, ਬੇਬੇ ਹੁਣ ਵੀ ਉਹਦੇ ਨਾਲ ਬੋਲਦੀ ਨਹੀਂ ਸੀ। ਛਿੰਦਰ ਵੀ ਆਪਣੇ ਮੁੰਡਿਆਂ ਹਰਜਿੰਦਰ ਜਾਂ ਨਰਿੰਦਰ ਨੂੰ ਨਾਲ ਲੈ ਕੇ ਮਹੀਨੇ ਦੋ ਮਹੀਨੇ ਬਾਅਦ ਬੇਬੇ ਨੂੰ ਮਿਲ ਕੇ ਆਉਂਦੀ। ਪਰ ਜਗਤਾਰ ਮੁੜ ਕਦੇ ਆਪਣੇ ਸਹੁਰੇ ਨਾ ਗਿਆ। ਜਗਤਾਰ ਤੇ ਬਲਵਿੰਦਰ ਦਾ ਪਹਿਲਾਂ ਤੋਂ ਹੀ ਆਪਸ ਵਿੱਚ ਮੋਹ ਸੀ, ਜੋ ਹੁਣ ਤੱਕ ਬਣਿਆ ਹੋਇਆ ਸੀ। ਦੋਵੇਂ ਪਰਿਵਾਰ ਇੱਕ ਦੂਜੇ ਨੂੰ ਮਿਲਦੇ ਰਹਿੰਦੇ ਸੀ। ਗੁਰੀ ਤੇ ਖੁਸ਼ੀ ਨੂੰ ਤਾਂ ਵੱਡੇ ਵੀਰਾਂ ਨੂੰ ਵੇਖ ਚਾਅ ਚੜ੍ਹ ਜਾਂਦਾ ਸੀ। ਦਿਨ ਬੀਤਣ ਲੱਗੇ, ਪੋਹ ਦਾ ਮਹੀਨਾ ਚੱਲ ਪਿਆ। ਦਲਵੀਰ ਹੋਣੀਂ ਤਿੰਨੇ ਪਿੰਡ ਆ ਗਏ। ਮਾਘੀ ਤੋਂ ਇੱਕ ਦਿਨ ਪਹਿਲਾਂ ਕਾਕੇ ਦੀ ਲੋਹੜੀ ਮਨਾਈ। ਮਨਜੀਤ ਤੇ ਕੁਲਜੀਤ ਦੋਵਾਂ ਭੈਣਾਂ ਨੂੰ ਭਤੀਜੇ ਦੀ ਲੋਹੜੀ ਦਾ ਚਾਅ ਸੀ। ਲੋਹੜੀ ਵਾਲੇ ਦਿਨ ਸਵੇਰੇ ਪਿੰਡ ਵਿੱਚ ਗੁੜ ਫੇਰਿਆ ਤੇ ਰਾਤ ਨੂੰ ਧੂਣੀ ਲਾ ਕੇ ਲੋਹੜੀ ਦਾ ਸ਼ਗਨ ਕੀਤਾ ਗਿਆ।
ਦਲਵੀਰ ਦੇ ਵਿਆਹ ਤੋਂ ਬਾਅਦ ਅੱਜ ਜਿੰਦਰ ਦੇ ਮੁੰਡੇ ਦੀ ਲੋਹੜੀ 'ਤੇ ਸਾਕ-ਸਕੀਰੀਆਂ ਵਾਲੇ ਇਕੱਠੇ ਹੋਏ ਸੀ। ਖੂਬ ਰੌਣਕਾਂ ਲੱਗੀਆਂ ਹੋਈਆਂ ਸੀ। ਅਗਲੇ ਦਿਨ ਬੀਬੀ ਤੇ ਬਾਪੂ ਜੀ ਨੇ ਸਭ ਨੂੰ ਸੁਗਾਤਾਂ ਦੇ ਕੇ ਵਿਦਾ ਕੀਤਾ। ਬਲਵਿੰਦਰ ਸ਼ਾਮ ਨੂੰ ਛੁੱਟੀ ਤੋਂ ਬਾਅਦ ਦਫ਼ਤਰੋਂ ਜਾ ਕੇ ਮਨਜੀਤ ਹੋਣਾਂ ਨੂੰ ਲੈ ਆਇਆ। ਖੁਸ਼ੀ ਤੇ ਗੁਰੀ ਬਹੁਤ ਛੇਤੀ ਆਪਣੇ ਨਾਨਕੇ ਜਾ ਆਉਂਦੀਆਂ ਸੀ। ਇੱਕ ਤਾਂ ਸ਼ਹਿਰ ਵਾਲੇ ਘਰ ਤੋਂ ਦਸ ਮਿੰਟ ਦੇ ਰਾਹ 'ਤੇ ਗੁਰੀ ਹੋਣਾਂ ਦਾ ਨਾਨਕਾ ਪਿੰਡ ਏ। ਦੂਜਾ ਸਕੂਲ ਵਿੱਚੋਂ ਹੀ ਛੁੱਟੀ ਨਹੀਂ ਸੀ ਹੁੰਦੀ। ਸਕੂਲ ਦੀ ਵੈਨ ਖੁਸ਼ੀ ਹੋਣਾਂ ਦੇ ਨਾਨਕੇ ਪਿੰਡ ਵੀ ਆਉਂਦੀ ਸੀ। ਇਸ ਵਾਰ ਵੀ ਖੁਸ਼ੀ-ਗੁਰੀ ਦਾ ਮਨ ਆਪਣੇ ਨਾਨਕੇ ਰੁਕਣ ਦਾ ਸੀ, ਪਰ ਮਨਜੀਤ ਨਾ ਮੰਨੀ, ਉਹਨਾਂ ਨੂੰ ਆਉਣਾ ਪਿਆ। ਦਲਵੀਰ ਤੇ ਜਸਵਿੰਦਰ ਆਪਣੀ ਧੀ ਸੰਦੀਪ ਨਾਲ ਹਫ਼ਤੇ ਕੁ ਬਾਅਦ ਆਪਣੀ ਭੈਣ ਮਨਜੀਤ ਦੇ ਘਰ ਮਿਲਣ ਆਏ, ਨਾਲ ਹੀ ਰਾਜੋ ਦੀ ਕੁੜੀ ਜੱਸੀ ਵੀ ਆਈ। ਦਲਵੀਰ ਹੋਣੀਂ ਦੋ ਦਿਨ ਰੁਕੇ, ਉਹਨਾਂ ਨੇ ਸ਼ਹਿਰੋਂ ਨਾਲ ਲੈ ਕੇ ਜਾਣ ਲਈ ਸਾਮਾਨ ਖ਼ਰੀਦਣਾ ਸੀ। ਦੋ ਦਿਨ ਮਨਜੀਤ ਦੇ ਘਰ ਬਹੁਤ ਰੌਣਕਾਂ ਲੱਗੀਆਂ। ਖੁਸ਼ੀ, ਗੁਰੀ ਤੇ ਜੱਸੀ ਸਕੂਲ ਚਲੀਆਂ ਗਈਆਂ। ਤੀਜੇ ਦਿਨ ਦਲਵੀਰ ਹੋਣੀਂ ਪਿੰਡ ਵਾਪਸ ਚਲੇ ਗਏ। ਮਨਜੀਤ ਨੂੰ ਘਰ ਸੁੰਨਾ-ਸੁੰਨਾ ਲੱਗਣ ਲੱਗਾ। ਮਨਜੀਤ ਦੁਪਹਿਰ ਨੂੰ ਦੋਵਾਂ ਬੇਟੀਆਂ ਨੂੰ ਘਰ ਲੈ ਆਈ ਤੇ ਜੱਸੀ ਨੂੰ ਪਿੰਡ ਵਾਲੀ ਵੈਨ ਵਿੱਚ ਬਿਠਾ ਆਈ। ਦਿਨ ਬੀਤਣ ਲੱਗੇ। ਗੁਰਪ੍ਰੀਤ ਤੇ ਖੁਸ਼ਪ੍ਰੀਤ ਨੇ ਅੱਠਵੀਂ ਪਾਸ ਕਰ ਲਈ। ਬਲਵਿੰਦਰ ਨੇ ਉਹਨਾਂ ਨੂੰ ਨੌਵੀਂ ਕਲਾਸ ਵਿੱਚ ਥੋੜ੍ਹੀ ਦੂਰ ਸੜਕ ਵਾਲੇ ਵੱਡੇ ਸਕੂਲ ਵਿੱਚ ਲਾ ਦਿੱਤਾ। ਹੁਣ ਉਹਨਾਂ ਨੂੰ ਵੀ ਘਰੋਂ ਵੈਨ ਲੈਣ ਆਉਂਦੀ ਸੀ। ਇੱਕ ਦਿਨ ਛਿੰਦਰ ਇਕੱਲੀ ਬੇਬੇ ਨੂੰ ਮਿਲਣ ਪਿੰਡ ਗਈ। ਗਰਮੀ ਦਾ ਮਹੀਨਾ ਸੀ ਤਾਂ ਬੇਬੇ ਅੰਦਰ ਪੱਖੇ ਥੱਲੇ ਪਈ ਸੀ, ਦਰਵਾਜ਼ਾ ਭੇੜਿਆ ਹੋਇਆ ਸੀ। ਛਿੰਦਰ ਜਦੋਂ ਅੰਦਰ ਗਈ ਤਾਂ ਬੇਬੇ ਨੂੰ ਗਲ ਲੱਗ ਕੇ ਮਿਲੀ ਤਾਂ ਉਹਨੂੰ ਪਤਾ ਲੱਗਿਆ ਕਿ ਬੇਬੇ ਨੂੰ ਬੁਖ਼ਾਰ ਹੋਇਆ ਸੀ।
ਸ਼ਿੰਦਰ ਰਸੋਈ ਵਿੱਚੋਂ ਪਾਣੀ ਲੈ ਕੇ ਆਉਂਦੀ ਬੋਲੀ, "ਬੇਬੇ ਬਲਵਿੰਦਰ ਨੀ ਆਇਆ?" ਬੇਬੇ: "ਐਤਵਾਰ ਨੂੰ ਆਇਆ ਸੀ, ਆਹ ਪਰਸੋਂ ਨੂੰ ਫਿਰ ਐਤਵਾਰ ਫਿਰ ਆਊਗਾ।" ਸ਼ਿੰਦਰ ਫਿਰ ਰਸੋਈ ਚਲੀ ਗਈ ਤਾਂ ਉਹਦੀ ਚਾਚੀ ਆ ਗਈ। ਸ਼ਿੰਦਰ ਉਹਨੂੰ ਮਿਲੀ, ਹਾਲ-ਚਾਲ ਪੁੱਛਿਆ ਤੇ ਬੇਬੇ ਦੇ ਬਿਮਾਰ ਹੋਣ ਬਾਰੇ ਦੱਸਿਆ। ਉਹਨਾਂ ਦਿਨਾਂ ਵਿੱਚ ਪਿੰਡਾਂ ਵਿੱਚ ਫੋਨ ਲੱਗ ਗਏ ਸੀ। ਚਾਚੀ ਨੂੰ ਬੇਬੇ ਕੋਲ ਬੈਠਣ ਨੂੰ ਕਹਿ ਕੇ ਆਪ ਸ਼ਿੰਦਰ ਚਾਚੀ ਕੇ ਘਰ ਫੋਨ ਕਰਨ ਚਲੀ ਗਈ। ਉੱਥੋਂ ਬਲਵਿੰਦਰ ਨੂੰ ਫੋਨ ਕਰਕੇ ਬੇਬੇ ਬਾਰੇ ਦੱਸ ਦਿੱਤਾ। ਬਲਵਿੰਦਰ: "ਭੈਣੇ ਤੁਸੀਂ ਬੇਬੇ ਕੋਲ ਰੁਕਿਓ, ਮੈਂ ਹੁਣੇ ਹੀ ਛੁੱਟੀ ਲੈ ਕੇ ਆਇਆ।" ਬਲਵਿੰਦਰ ਨੇ ਮਨਜੀਤ ਨੂੰ ਫੋਨ ਕੀਤਾ। ਮਨਜੀਤ: "ਬੇਬੇ ਬਿਮਾਰ ਹੋਗੀ, ਮੈਂ ਪਿੰਡ ਉਹਨਾਂ ਨੂੰ ਲੈਣ ਚੱਲਿਆਂ। ਤੂੰ ਕੁੜੀਆਂ ਦਾ ਤੇ ਆਪਣੇ ਕੱਪੜੇ ਵਗੈਰਾ ਉੱਪਰ ਵਾਲੇ ਕਮਰੇ ਵਿੱਚ ਲੈ ਜਾ।" ਮਨਜੀਤ: "ਹਾਂ ਜੀ, ਮੈਂ ਕਰ ਦਿੰਦੀ ਸਭ ਕੁਝ, ਤੁਸੀਂ ਬੇਬੇ ਜੀ ਨੂੰ ਲੈ ਆਓ।" ਮਨਜੀਤ ਖੁਸ਼ ਸੀ ਕਿ ਚੱਲ ਕਿਵੇਂ ਹੀ ਸਹੀ ਬੇਬੇ ਨਾਲ ਰਹਿਣ ਤਾਂ ਆਊਗੀ।